ਇਹਦੇ 'ਚ ਲਿਖਿਆ ਕਿ ਕਾਂਗਰਸ ਖਤਮ ਹੋਊ, ਕਮਲ ਦੇ ਫੁੱਲ ਦਾ ਰਾਜ ਆਊਗਾ, ਨਰਿੰਦਰ ਨਾਂ ਦਾ ਬੰਦਾ ਪ੍ਰਧਾਨ ਮੰਤਰੀ ਬਣੂਗਾ। 29 ਮਾਰਚ 2025 ਨੂੰ ਸ਼ਨੀ ਮੀਨ ਦੇ ਵਿੱਚ ਜਾਊਗਾ ਰਾਸ਼ੀ 'ਚ। ਦਿੱਲੀ ਦੇ ਉੱਪਰ ਮਿਜ਼ਾਈਲ ਨਾਲ ਅਟੈਕ ਹੋਊਗਾ। ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਿਖਿਆਤ ਤੇ ਸਭ ਤੋਂ ਜ਼ਿਆਦਾ ਬਦਨਾਮ ਸਬਜੈਕਟ ਜੋਤਿਸ਼ ਹੈ। ਉਹ ਜਿਹੜੀ ਕਿਤਾਬ ਹੈ, ਆਹ ਵਾਲੀ ਕਿਤਾਬ ਹੈ ਉਹ, ਇਹਦਾ ਨਾਮ ਭਵਿੱਖ ਮਾਲਿਕਾ ਹੈ। ਇਹ ਉੜੀਆ ਦੇ ਵਿੱਚ ਲਿਖੀ ਗਈ ਹੈ।
ਉੜੀਆ ਦੇ ਵਿੱਚ।
ਓਰੀਜਨਲ ਜਿਹੜੀ ਹੈ।
ਠੀਕ ਹੈ।
ਇਹ ਟਰਾਂਸਲੇਟ ਹੈ। ਤੇ ਇਹਦੇ ਵਿੱਚ ਜੋ ਡੇਟਾਂ ਦਿੱਤੀਆਂ ਗਈਆਂ, ਕਿ ਇਸ ਤਰੀਕ ਨੂੰ ਆਹ ਹੋਊਗਾ, ਤਾਂ ਉਦਾਂ ਉਦਾਂ ਹੋਇਆ।
ਠੀਕ ਹੈ,
ਤਬਾਹੀ ਪਰਮਾਣੂ ਬੰਬਾਂ ਨਾਲ ਹੋਣੀ ਹੈ। ਧਰਮ ਨੂੰ ਮੈਂ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਧਰਮ ਅਸਲ 'ਚ ਖਿਚੜੀ ਬਣਿਆ ਹੋਇਆ। ਜੋਤਿਸ਼ ਦਾ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ। ਜੋਤਿਸ਼ ਇੱਕ ਕਾਸਮਿਕ ਸਾਇੰਸ ਆ, ਕਾਸਮਿਕ ਇੰਜੀਨੀਅਰਿੰਗ ਆ, ਤਾਰਾ ਵਿਗਿਆਨ ਹੈ। ਉਹਦਾ ਜਾਤੀਆਂ ਨਾਲ, ਧਰਮਾਂ ਨਾਲ ਕੋਈ ਲੈਣਾ ਦੇਣਾ ਨਹੀਂ। ਬਦਨਾਮ ਇਸੇ ਕਰਕੇ ਹੋਇਆ ਕਿ ਜਿਹੜੇ ਪੁਜਾਰੀ ਆ, ਉਹ ਬਿਨਾਂ ਜੋਤਿਸ਼ ਸਿੱਖੇ ਹੋਏ ਜੋਤਿਸ਼ ਬਣ ਕੇ ਬੈਠ ਗਏ। ਤੇ ਕੰਮ ਕਿਸੇ ਦਾ ਹੁੰਦਾ ਨਹੀਂ ਸਹੀ, ਤਾਂ ਫਿਰ ਜੋਤਿਸ਼ ਬਦਨਾਮ ਹੀ ਹੋਣਾ। ਇਹ ਉੜੀਆ ਦੇ ਵਿੱਚ ਲਿਖੀ ਗਈ ਹੈ।
ਉੜੀਆ ਦੇ ਵਿੱਚ।
ਓਰੀਜਨਲ ਜਿਹੜੀ ਹੈ।
ਠੀਕ ਹੈ।
ਇਹ ਟਰਾਂਸਲੇਟ ਹੈ। ਤੇ ਇਹਦੇ ਵਿੱਚ ਜੋ ਡੇਟਾਂ ਦਿੱਤੀਆਂ ਗਈਆਂ, ਕਿ ਇਸ ਤਰੀਕ ਨੂੰ ਆਹ ਹੋਊਗਾ, ਤਾਂ ਉਦਾਂ ਉਦਾਂ ਹੋਇਆ।
ਠੀਕ ਹੈ,
ਇਹਦੇ ਵਿੱਚ ਲਿਖਿਆ ਕਿ ਜਦੋਂ ਮਤਲਬ ਜਿਹੜਾ ਉੜੀਸਾ ਦਾ ਭੁਵਨੇਸ਼ਵਰ ਦੇ ਵਿੱਚ ਪੁਰੀ ਦਾ ਮੰਦਿਰ ਹੈ ਨਾ, ਸਮੁੰਦਰ ਦੇ ਕਿਨਾਰੇ ਤੇ, ਉਹਦੇ ਉੱਪਰ ਇੱਕ ਤੂਫਾਨ ਆਊਗਾ ਤਾਂ ਉਹਦਾ ਜਿਹੜਾ ਉੱਪਰ ਚੱਕਰ ਲੱਗਿਆ ਉਹ ਟੇਢਾ ਹੋ ਜਾਊਗਾ।
ਜੀ,
ਜਦੋਂ ਟੇਢਾ ਹੋਊਗਾ, ਉਹ ਤੋਂ 23 ਸਾਲ ਬਾਅਦ ਉੱਤਰੀ ਭਾਰਤ ਦੇ ਵਿੱਚ ਤਬਾਹੀ ਆਊਗੀ। ਉਹ ਤਬਾਹੀ ਜਿਹੜੀ ਉੱਤਰਾਖੰਡ ਦੇ ਮੰਦਰਾਂ 'ਚ, ਹੇਮਕੁੰਟ ਸਾਹਿਬ ਵੱਲ, ਹਾਂ, ਤੇ ਪੂਰੇ 23 ਸਾਲ ਬਾਅਦ ਉਹ ਆਈ। ਠੀਕ, ਇਹਦੇ 'ਚ ਲਿਖਿਆ ਕਿ ਮਹਾਤਮਾ ਗਾਂਧੀ ਨਾਂ ਦਾ ਜਿਹੜਾ ਬੰਦਾ ਹੋਊਗਾ, ਉਹਨੂੰ ਇੱਕ ਨੌਜਵਾਨ ਦੇ ਹੱਥੋਂ ਉਹਦੀ ਮੌਤ ਹੋਊਗੀ। ਇਹ ਕਰੀਬ 500 ਸਾਲ ਪੁਰਾਣੀ ਹੈ। ਇਹਦੇ ਵਿੱਚ ਇਹ ਵੀ ਲਿਖਿਆ ਕਿ ਜਦੋਂ ਮਤਲਬ ਵਰਲਡ ਵਾਰ ਲੱਗੂਗੀ ਤਾਂ ਨੈਟ ਵਗੈਰਾ, ਆਹ ਸਾਰੇ ਬੈਂਕਿੰਗ ਸਿਸਟਮ ਹੈ ਜਿਹੜਾ ਸੈਟਲਾਈਟ ਦੇ ਉੱਪਰ ਡਿਪੈਂਡ ਹੈ, ਜਿੰਨੀਆਂ ਵੀ ਚੀਜ਼ਾਂ, ਚਾਹੇ ਫੋਨ, ਕੰਪਿਊਟਰ, ਮੋਬਾਈਲ, ਸਭ ਕੰਮ ਕਰਨਾ ਬੰਦ ਕਰ ਦੇਣਗੇ। ਇਹ ਪਰਮਾਣੂ ਬੰਬਾਂ ਨਾਲ ਹੋਣੀ ਹੈ। 29 ਮਾਰਚ 2025 ਨੂੰ ਸ਼ਨੀ ਮੀਨ ਦੇ ਵਿੱਚ ਜਾਊਗਾ ਰਾਸ਼ੀ 'ਚ।
ਸ਼ਨੀ ਮੀਨ ਰਾਸ਼ੀ 'ਚ ਜਾਊ, ਅੱਛਾ।
ਹਾਂ, 29 ਮਾਰਚ 2025 ਨੂੰ ਜਿਵੇਂ ਹੀ ਸ਼ਨੀ ਮੀਨ ਰਾਸ਼ੀ 'ਚ ਜਾਂਦਾ ਤਾਂ ਵਰਲਡ ਵਾਰ ਸ਼ੁਰੂ ਹੋ ਜਾਊਗੀ। ਭਾਰਤ, ਉਹ ਵਰਲਡ ਵਾਰ ਚੱਲੂਗੀ 6 ਸਾਲ।
6 ਸਾਲ।
ਹਾਂ, ਭਾਰਤ ਲਾਸਟ ਵਾਲੇ 6 ਮਹੀਨੇ 16 ਦਿਨ ਰਹਿੰਦੇ ਹੋਏ ਉਸ ਲੜਾਈ 'ਚ ਸ਼ਾਮਲ ਹੋਊਗਾ। ਦਿੱਲੀ ਦੇ ਉੱਪਰ ਮਿਜ਼ਾਈਲ ਨਾਲ ਅਟੈਕ ਹੋਊਗਾ, ਕਲਕੱਤੇ ਦੇ ਕਾਲੀ ਮੰਦਿਰ ਦੇ ਉੱਪਰ ਅਟੈਕ ਹੋਊਗਾ, ਮੰਦਿਰ ਚੂਰ ਚੂਰ ਹੋ ਜਾਊਗਾ, ਜੋ ਇਹਦੇ 'ਚ ਲਿਖਿਆ। ਦਿੱਲੀ ਦੀ ਰਾਜਧਾਨੀ ਹੈ ਜਿਹੜੀ ਭਾਰਤ ਦੀ, ਉਹ ਭਾਰਤ ਨੂੰ ਦਿੱਲੀ ਤੋਂ ਬਦਲ ਕੇ ਬੈਂਗਲੁਰੂ ਸ਼ਿਫਟ ਕਰਨੀ ਪੈਣੀ ਹੈ। ਉਹ ਡੈਮ 1946 ਚ ਉਹਦਾ ਉਦਘਾਟਨ ਹੋਇਆ, 1957 ਚ ਉਹਨੇ ਕੰਮ ਕਰਨਾ ਸ਼ੁਰੂ ਕੀਤਾ। ਕੀ ਕਿਸੇ ਨੂੰ 500 ਸਾਲ ਪਹਿਲਾਂ ਕੀ ਪਤਾ ਸੀ ਵੀ ਹੀਰਾਕੁੰਡ ਨਾਂ ਦਾ ਡੈਮ ਇੱਕ ਬਣੂਗਾ ਤੇ ਉਹ ਤੇ ਬੰਬ ਵੱਜਣਾ ਤੇ ਉਹ ਟੁੱਟ ਜਾਣਾ ਹੁਣ ਲੜਾਈ 'ਚ ਜਦੋਂ ਲੱਗੂਗੀ। ਲੋ, ਅੱਗੇ ਆਏਗੀ ਬੀਜੇਪੀ ਹੋਈ।
ਆਏਗੀ ਬੀਜੇਪੀ।
ਮੋਦੀ ਹੀ ਬਣੂਗਾ, ਪਰ ਮੋਦੀ ਦੀ ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਹੈ, ਉਹ ਮਈ 2027 ਤੱਕ ਹੈ, ਵੱਧ ਤੋਂ ਵੱਧ।
ਪ੍ਰਧਾਨ ਮੰਤਰੀ ਦੀ ਕੁਰਸੀ।
ਮਈ 2027 ਤੋਂ ਬਾਅਦ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਹੋਊਗਾ।
ਇਹ ਇਸ ਕਿਤਾਬ ਦੇ ਅਨੁਸਾਰ?
ਬਿਲਕੁਲ, ਉਹ ਸੰਨਿਆਸ ਲਊਗਾ, ਛੱਡ ਕੇ ਪਾਸੇ ਹੋ ਜਾਊਗਾ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੋਈ ਹੋਰ ਆਊਗਾ, ਪਰ ਇਹਦੇ 'ਚ ਜੋ ਲਿਖਿਆ, ਇਹ ਲਿਖਿਆ ਵੀ ਉਹ ਨਿਸੰਤਾਨ ਬੰਦਾ ਹੋਊਗਾ, ਉਹਦੀ ਔਲਾਦ ਨਹੀਂ ਹੋਊਗੀ, ਇਸ ਕਰਕੇ ਯੋਗੀ ਦਾ ਚਾਂਸ ਲੱਗਦਾ।
ਮੇਰੇ ਕੋਲ ਇੱਕ, ਮੈਂ ਸੰਸਥਾ ਦਾ ਨਾਂ ਨਹੀਂ ਲੈਂਦਾ ਉਹਦਾ।
ਜੀ, ਜੀ, ਜੀ।
ਮਤਲਬ ਉਹਦੇ ਇੱਕ ਮੁਖੀ ਪੰਜਾਬ ਦੇ ਵਿੱਚ ਗਨਮੈਨ ਵੀ ਮਿਲੇ ਹੋਏ ਉਹਨਾਂ ਨੂੰ। ਉਹ ਆਏ ਤੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਯਾਰ ਹਿੰਦੂ ਧਰਮ ਨੂੰ ਤੁਸੀਂ ਮੰਨਦੇ ਨਹੀਂ, ਤੁਸੀਂ ਜੋਤਸ਼ੀ ਹੋ, ਏਦਾਂ ਏਦਾਂ। ਮੈਂ ਕਿਹਾ ਵੀ ਤੁਸੀਂ ਮੰਨਦੇ ਹੋ?
ਹਾਂ।
ਕਹਿੰਦੇ ਹਾਂਜੀ, ਮੈਂ ਹਿੰਦੂ ਦਾ ਰਖਵਾਲਾ, ਇਹ ਉਹ ਜਿੱਦਾਂ ਉਹ ਕਰਦੇ ਹੁੰਦੇ।
ਠੀਕ ਹੈ।
ਤੇ ਮੈਂ ਕਿਹਾ ਵੀ ਆਪਣੇ ਵੇਦ ਤਾਂ ਚਾਰ ਆ, ਤੁਹਾਨੂੰ ਪਤਾ। ਸਿਮਰਤੀਆਂ ਕਿੰਨੀਆਂ? ਪੁਰਾਣ ਕਿੰਨੇ ਆ? ਚੁੱਪ। ਮੇਰਾ ਆਫਿਸ ਹੈ ਮੁੱਲਾਂਪੁਰ ਦਾਖਾ ਜੀ, ਡਿਸਟ੍ਰਿਕਟ ਲੁਧਿਆਣਾ, ਜਗਰਾਉਂ ਰੋਡ ਤੇ। ਤੇ ਆਹ ਨੰਬਰ ਤੁਹਾਨੂੰ ਦੋ ਦੇ ਦਿੱਤੇ, ਇਹਨਾਂ ਤੇ ਫੋਨ ਕਰੋ, ਫੋਨ ਕਰਕੇ ਆਪਣੀ ਰਿਸੈਪਸ਼ਨ ਤੋਂ ਟਾਈਮ ਬੁੱਕ ਕਰਾਓ, ਟਾਈਮ ਬੁੱਕ ਕਰਾ ਕੇ ਤੁਸੀਂ ਮੈਨੂੰ ਮਿਲ ਸਕਦੇ ਹੋ।